ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਨਾ ਇੱਕ ਮੈਂ ਗੱਲ ਕਰਦਾ ਵੀ ਜਿਹੜਾ ਯਾਰ ਲੋਕ ਨਾ ਜੈਲਸ ਕਰਦੇ ਨੇ ਕਿਸੇ ਤੋਂ, ਉਹ ਜ਼ਿੰਦਗੀ 'ਚ ਕਦੇ ਵੀ ਗਾਂਹ ਨਹੀਂ ਲੰਘ ਸਕਦੇ, ਕਿਉਂਕਿ ਉਹਨਾਂ ਦਾ ਕੰਮ ਆ, ਉਹਨਾਂ ਨੇ ਸਿਰਫ ਲੋਕ ਦੂਜੇ ਬੰਦੇ ਤੋਂ ਮੱਚੀ ਜਾਣਾ, ਮੱਚੀ ਜਾਣਾ। ਤੇ ਜਿਹੜੇ ਬੰਦੇ ਤੋਂ ਉਹ ਮੱਚਦੇ ਨੇ, ਉਹ ਬੰਦਾ ਆਪਦੀ ਚਾਲ ਤੁਰਿਆ ਜਾਂਦਾ, ਉਹ ਆਪਦਾ ਕੰਮ ਕਰਦਾ, ਉਹ ਸੱਜੇ ਖੱਬੇ ਨਹੀਂ ਦੇਖਦਾ। ਉਹ ਜਿਹੜੀ ਜਿਹੜੀ ਉਹਨੂੰ ਕੰਮ ਉਹਦੇ ਕੋਲ ਮਿਲਦਾ, ਉਹ ਆਪਦਾ ਕੰਮ ਕਰੀ ਜਾਂਦਾ, ਜੋ ਉਹਦੀਆਂ ਜ਼ਿੰਮੇਵਾਰੀਆਂ ਨੇ ਉਹ ਨਿਭਾਈ ਜਾਂਦਾ। ਤੇ ਦੂਜੇ ਪਾਸੇ ਉਹ ਜੈਲਸ ਵਾਲਾ ਬੰਦਾ ਡੱਕਾ ਤਾਂ ਤੋੜਦਾ ਨਹੀਂ ਹੈ, ਬਸ ਉਹਦਾ ਕੰਮ ਕੀ ਆ, ਉਹਨੇ ਹਰ ਟਾਈਮ ਦੇਖੀ ਵੀ ਆ ਉਹ ਤੋਂ ਜਾਣੀ ਆਪਦਾ ਲਹੂ ਸਾੜੀ ਜਾਣਾ ਉਹਨੂੰ ਦੇਖ ਦੇਖ ਕੇ। ਤੇ ਹੁਣ ਤੁਸੀਂ ਆਪ ਦੱਸੋ ਵੀ ਇੱਕ ਬੰਦਾ ਡੱਕਾ ਨਹੀਂ ਤੋੜਦਾ ਤੇ ਜੈਲਸ ਕਰਦਾ, ਤੇ ਦੂਜੇ ਪਾਸੇ ਜਿਹਤੋਂ ਜੈਲਸ ਕਰਦਾ ਉਹ ਬੰਦਾ ਆਪਦੀ ਚਾਲ ਤੁਰਿਆ ਜਾਂਦਾ, ਉਹ ਆਪਦਾ ਕੰਮ ਕਰੀ ਜਾਂਦਾ। ਤੇ ਫਿਰ ਹੁਣ ਜਿਹੜਾ ਬੰਦਾ ਕੰਮ ਕਰਦਾ ਉਹਨਾਂ ਦਾ ਗਾਂਹ ਯਾਰ ਜਾਣਾ ਹੀ ਜਾਣਾ। ਇਹ ਜਿਹੜੀਆਂ ਕਹਾਵਤਾਂ ਬਣੀਆਂ ਹੋਈਆਂ ਨੇ ਨਾ ਵੀ ਨੀਤ ਨੂੰ ਮੁਰਾਦਾਂ, ਇਹ ਐਵੇਂ ਨਹੀਂ ਬਣੀਆਂ ਹੋਈਆਂ, ਇਹਦਾ ਕਾਰਨ ਆ ਕੋਈ। ਜੇ ਤੁਹਾਡੀ ਨੀਤ ਸੁੱਚੀ ਨਹੀਂ ਹੈਗੀ, ਤੁਸੀਂ ਕਦੇ ਵੀ ਨਹੀਂ ਗਾਂਹ ਲੰਘ ਸਕਦੇ, ਭਾਵੇਂ ਤੁਸੀਂ ਜਿੰਨੀ ਮਰਜ਼ੀ ਚਲਾਕੀ ਕਰ ਲਓ, ਜਿੱਡੇ ਮਰਜ਼ੀ ਆਪਦੇ ਆਪ ਨੂੰ ਐਂ ਕਹਾਓ ਵੀ ਸਾਡੇ ਤੋਂ ਸਿਆਣਾ ਕੋਈ ਬੰਦਾ ਨਹੀਂ, ਜਿੰਨੇ ਮਰਜ਼ੀ ਡੂਢ ਸਿਆਣੇ ਬਣੀ ਜਾਓ, ਕਦੇ ਵੀ ਗਾਂਹ ਨਹੀਂ ਲੰਘ ਸਕਦੇ।